ਹਰੀ ਓਮ। ਸੰਤ ਕੌਣ ਹੁੰਦੇ ਨੇ? ਭਗਤ ਕੌਣ ਹੁੰਦੇ ਨੇ? ਸਾਧੂ ਕੌਣ ਹੁੰਦੇ ਨੇ? ਭਗਤ, ਸਾਧੂ, ਸੰਤ ਇਹ ਕੌਣ ਹੁੰਦੇ ਨੇ ਤੇ ਕਿਵੇਂ ਬਣਦੇ ਨੇ? ਕਿਵੇਂ ਇਹਨਾਂ 'ਤੇ ਅਕਾਲ ਪੁਰਖ ਹਰੀ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ? ਜਿਹੜੇ ਤਾਂ ਭਗਤ ਹੁੰਦੇ ਨੇ, ਆਪਾਂ ਦੇਖਿਆ ਹੋਵੇਗਾ, ਉਹ ਆਪਾਂ ਕਿਸੇ ਤੀਰਥ ਧਾਮ 'ਤੇ ਜਾਂ ਮੰਦਰ ਮਸੀਤ ਦੇ ਵਿੱਚ, ਗੁਰਦੁਆਰੇ ਦੇ ਵਿੱਚ ਜਾਂ ਫਿਰ ਲੋਕਾਂ ਦੀ ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੁੰਦੇ ਨੇ ਅਤੇ ਹਰ ਕੋਈ ਉਹਨਾਂ ਨੂੰ ਦੇਖ ਕੇ ਕਹਿੰਦਾ ਹੈ, ਇਹ ਤਾਂ ਬੰਦਾ ਬਹੁਤ ਭਗਤ ਹੈ ਯਾਰ, ਇਹ ਬੰਦਾ ਭਗਤ ਹੈ, ਇਹ ਬੰਦਾ ਭਗਤ ਜਿਹਾ ਹੈ। ਉਹ ਆਪਣੇ ਆਪ ਨੂੰ ਭਗਤ ਅਖਵਾਉਂਦਾ ਹੈ। ਹੁਣ ਲੋਕ ਉਹਨੂੰ ਭਗਤ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਭਗਤ ਹੈ ਇਹ ਬੰਦਾ। ਉਹਦੇ ਬਾਅਦ ਜਦੋਂ ਉਹ ਸੇਵਾ ਕਰਦਾ ਕਰਦਾ ਕਿਤੇ ਵੀ ਸੇਵਾ ਕਰਦਾ ਹੋਵੇ ਤੀਰਥ ਧਾਮ 'ਤੇ ਜਾਂ ਫਿਰ ਕਿਸੇ ਮੰਦਰ ਮਸੀਤ ਦੇ ਵਿੱਚ ਕਿਸੇ ਪੀਰ fakeer ਦੀ ਸੇਵਾ ਕਰਦਾ ਹੋਵੇ ਤਾਂ ਉਹ ਭਗਤ ਅਖਵਾਉਂਦਾ ਹੈ, ਭਗਤ ਅਖਵਾਉਂਦਾ। ਅਤੇ ਜਦੋਂ ਉਹਦੇ 'ਤੇ ਕਿਰਪਾ ਹੁੰਦੀ ਹੈ, ਉਹਨੂੰ ਅਕਾਲ ਪੁਰਖ ਹਰੀ ਪਰਮੇਸ਼ਰ ਦਾ ਸਿਮਰਨ ਮਿਲ ਜਾਂਦਾ ਹੈ। ਸਿਮਰਨ ਮਿਲਣ ਦੇ ਬਾਅਦ ਉਹ ਸਾਧਨਾ ਕਰਦਾ ਹੈ, ਆਪਣੇ ਆਪ ਨੂੰ ਸਾਧਦਾ ਹੈ, ਸਿੱਧ ਪੁਰਸ਼ ਬਣਦਾ ਹੈ ਅਤੇ ਇਹ ਸਾਧਨਾ ਜਦੋਂ ਕਰਦਾ ਹੈ, ਕਈ ਪ੍ਰਕਾਰ ਦੀਆਂ ਸਾਧਨਾਵਾਂ ਹੋਰ ਵੀ ਕਰ ਲੈਂਦਾ ਹੈ, ਰਿੱਧੀਆਂ ਸਿੱਧੀਆਂ ਵੀ ਪ੍ਰਾਪਤ ਕਰ ਲੈਂਦਾ ਹੈ ਅਤੇ ਆਪਣੇ ਫਿਰ ਅਖੀਰ 'ਤੇ ਇਹ ਮਨ ਨੂੰ ਸਾਧਦਾ ਹੈ, ਮਨ ਨੂੰ ਸਾਧਦਾ ਹੈ ਅਤੇ ਇਹ ਸਾਧੂ ਹੋ ਆਉਂਦਾ ਹੈ, ਇਹ ਸਾਧੂ ਹੋ ਆਉਂਦਾ ਹੈ ਆਪਣੇ। ਜਦੋਂ ਲੋਕ ਕਹਿੰਦੇ ਨੇ ਕਿ ਉੱਥੇ ਇੱਕ ਸਾਧ ਬੈਠਾ ਹੈ, ਸਾਧੂ ਬੈਠਾ ਹੈ, ਸਾਧੂ ਹੈ ਉਹ, ਸਾਧਨਾ ਕਰਨ ਵਾਲਾ ਸਾਧੂ ਕਹਾਉਂਦਾ ਹੈ। ਅਤੇ ਸਾਧਨਾ ਦੇ ਬਾਅਦ ਫਿਰ ਉਹ ਜਦੋਂ ਉਹਦੀਆਂ ਸਾਧਨਾਵਾਂ ਪੂਰੀਆਂ ਹੋ ਜਾਂਦੀਆਂ ਨੇ ਤਾਂ ਉਹ ਫਿਰ ਸੰਤ ਅਵਸਥਾ ਵਿੱਚ ਆ ਜਾਂਦਾ ਹੈ। ਸੰਤ ਕੌਣ ਹੈ? ਸਦਾ ਬਹਾਰ, ਹਮੇਸ਼ਾ ਹਮੇਸ਼ਾ ਲਈ ਰਹਿਣ ਵਾਲਾ, ਉਹਨੇ ਅਕਾਲ ਪੁਰਖ ਹਰੀ ਪਰਮੇਸ਼ਰ ਨੂੰ ਹੁਣ ਬ੍ਰਹਮ ਲੀਨ ਵਿੱਚ ਕਰ ਲਿਆ। ਹੁਣ ਉਹਦੀ ਅਵਸਥਾ ਉਹ ਸੰਤ ਅਵਸਥਾ ਵਿੱਚ ਪਹੁੰਚ ਗਈ ਹੈ, ਸਦਾ ਬਹਾਰ ਵਿੱਚ ਪਹੁੰਚ ਗਈ, ਬ੍ਰਹਮ ਦੀ ਅਵਸਥਾ ਵਿੱਚ ਪਹੁੰਚ ਗਈ ਉਹਦੀ ਅਵਸਥਾ। ਉਹ ਸਦਾ ਬਹਾਰ ਹੋ ਗਿਆ। ਸੰਤ ਤੋਂ ਭਾਵ ਹੈ ਸਦਾ ਬਹਾਰ, ਹਮੇਸ਼ਾ ਹਮੇਸ਼ਾ ਦੇ ਲਈ ਰਹਿਣ ਵਾਲਾ। ਜਿਵੇਂ ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਉਹ ਅਕਾਲ ਪੁਰਖ ਹਰੀ ਪਰਮੇਸ਼ਰ ਦੇ ਕਣ ਕਣ ਦੇ ਵਿੱਚ, ਜ਼ਰੇ ਜ਼ਰੇ ਦੇ ਵਿੱਚ ਉਹ ਬਿਰਾਜਮਾਨ ਰਹਿਣ ਲੱਗ ਪੈਂਦਾ ਹੈ, ਕਿਉਂਕਿ ਉਹ ਅਕਾਲ ਪੁਰਖ ਹਰੀ ਪਰਮੇਸ਼ਰ ਦਾ ਹੀ ਰੂਪ ਹੋ ਜਾਂਦਾ ਹੈ। ਉਹ ਪਰਮੇਸ਼ਰ ਦੀ ਸਾਰੀ ਕੁਦਰਤ ਦੇ ਵਿੱਚ ਇਸ ਤਰ੍ਹਾਂ ਸਮਾ ਜਾਂਦਾ ਹੈ। ਉਹਦਾ ਹਮੇਸ਼ਾ ਦੇਖਣ ਦਾ ਨਜ਼ਰੀਆ ਜਿਹੜਾ ਹੁੰਦਾ ਹੈ, ਸਭਨਾਂ ਨੂੰ ਇੱਕ ਤਾਰ ਵੇਖਣ ਦਾ ਨਜ਼ਰੀਆ ਹੁੰਦਾ ਹੈ। ਅਤੇ ਇਹ ਸੰਤ ਜਿਹੜੇ ਹੁੰਦੇ ਨੇ ਉਹ ਸਦਾ ਬਹਾਰ ਹੁੰਦੇ ਨੇ, ਉਹ ਬ੍ਰਹਮ ਦੇ ਵਿੱਚ ਲੀਨ ਹੋ ਜਾਂਦੇ ਨੇ। ਇਹ ਨੇ ਭਗਤ ਅਤੇ ਸਾਧੂ ਅਤੇ ਸੰਤ ਦੇ ਵਿੱਚ ਫਰਕ। ਭਗਤ ਤੋਂ ਭਗਤੀ ਦੇ ਵਿੱਚੋਂ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ, ਭਗਤੀ ਵਿੱਚੋਂ ਹੀ ਸ਼ਕਤੀ ਪ੍ਰਾਪਤ ਹੁੰਦੀ ਹੈ। ਜੇਕਰ ਭਗਤੀ ਕਰਦੇ ਹਾਂ, ਫਿਰ ਨਾਲ ਦੀ ਨਾਲ ਨਾਲ ਦੀ ਨਾਲ ਜਿਹੜਾ ਸਾਨੂੰ ਮਨ ਦੀ ਜਿਹੜੀ ਅਵਸਥਾ ਅੱਗੇ ਵੱਧਦੀ ਜਾਂਦੀ ਹੈ। ਤਾਂ ਇਹ ਜਿਹੜੇ ਭਗਤ, sadhu sant, ਇਹ ਅਕਾਲ ਪੁਰਖ ਹਰੀ ਪਰਮੇਸ਼ਰ ਦੇ ਵਿੱਚ ਲੀਨ ਰਹਿਣ ਲੱਗ ਪੈਂਦਾ ਹੈ ਉਹ ਜੀਵ। ਜਦੋਂ ਉਹ ਭਗਤੀ ਕਰਦਾ ਹੈ, ਸਤਿਗੁਰ ਦੀ ਸੇਵਾ ਕਰਦਾ ਹੈ, ਸੇਵਾ ਕਰਨ ਦੇ ਨਾਲ ਉਹਨੂੰ ਗੁਰੂ ਜੈਪ ਮਿਲ ਗਿਆ, ਉਹਦੀ ਮੱਤ ਉੱਚੀ ਹੋ ਗਈ, ਉਹਨੇ ਸਿਮਰਨ ਕੀਤਾ, ਉਹਦੀ ਮੱਤ ਹੋਰ ਉੱਚੀ ਹੋ ਗਈ ਅਤੇ ਉਹ ਸਦਾ ਬਹਾਰ ਵਿੱਚ ਬ੍ਰਹਮ ਦੇ ਵਿੱਚ ਲੀਨ ਰਹਿਣ ਲੱਗ ਪਿਆ। ਸੋ ਇਹ ਸਾਧੂ ਅਤੇ ਸੰਤ ਦੇ ਵਿੱਚ, ਭਗਤ ਵਿੱਚ ਫਰਕ ਹੁੰਦਾ ਹੈ ਜੀ।